ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਰਾਤ ਆਈ ਜੀ ਗਿਆਰਾਂ ਸਵਾ ਗਿਆਰਾਂ ਵਜੇ ਆਪਣੇ ਹਨੇਰੀ, ਬਹੁਤ ਜ਼ਿਆਦਾ ਹਨੇਰੀ ਆਈ, ਪੁੱਛੋ ਹੀ ਨਾ। ਮੰਮੀ ਲਾਈ ਜਾਂਦੇ ਝਾੜੂ ਤੇ ਰੇਤਾ ਦੇਖੋ ਇੰਨਾ ਇੰਨਾ ਇਕੱਠਾ ਹੋ ਗਿਆ, ਸਾਰੇ ਕਮਰੇ ਕੁਮਰੇ ਆਏ, ਸਭ ਕੁਛ ਭਰ ਗਿਆ, ਬੁਰਾ ਹਾਲ ਕਰਤਾ ਰੱਬ ਨੇ। ਤੇ ਮੈਂ ਲਾਉਣੀ ਆ ਜੀ ਪੋਚੇ ਤੇ ਮਸ਼ੀਨ 'ਚ ਕੱਪੜੇ ਪਾਤੇ, ਅੱਧੇ ਕੁ ਧੋਤੇ ਗਏ ਜਿਹੜੇ ਤੇ ਉਹ ਮੈਂ ਕੱਢਤੇ, ਬਸ ਹੁਣ ਰੰਗਦਾਰ ਪਾਏ ਆ, ਚਿੱਟੇ ਕੱਢਤੇ। ਤੇ ਲਾ ਅੱਜ ਜੀ ਬੁਰਾ ਹਾਲ ਹੀ ਕਰਤਾ ਰੱਬ ਨੇ ਤਾਂ ਪੁੱਛੋ ਹੀ ਨਾ। ਸਭ ਪਹਿਲਾਂ ਭਾਂਡੇ ਢੀਂਡੇ ਸਾਰੇ ਉਹ ਧੋਤੇ, ਹੁਣ ਝਾੜੂ, ਫਿਰ ਪੋਚਾ, ਫਿਰ ਉਧਰੋਂ ਕੱਪੜੇ ਜਿਹੜੇ ਮਸ਼ੀਨ ਤੇ ਪਏ ਸੀ ਮੰਮੀ ਉਹ ਸਾਰੇ ਭਰ ਗਏ ਰੇਤੇ ਨਾਲ।
ਰੇਤਾ ਆਇਆ ਹੀ ਬਾਹਲਾ।
ਬਾਹਲਾ ਰੇਤਾ ਆਇਆ ਆਪਣੇ ਆਇਆ ਤਾਂ ਜੀ ਸਾਡਾ ਆਪਦਾ ਹੀ ਜਿਹੜਾ ਪਸ਼ੂ ਟਰਾਲੀ ਸਿੱਟੀ ਆ ਪਸ਼ੂਆਂ ਥੱਲੇ, ਆਇਆ ਤਾਂ ਉਹੀ ਹੈ।
ਆਪਦੇ ਜੇ ਟਰਾਲੀ ਸੁੱਟ ਰੱਖੀ।
ਤੇ ਪਰ ਆਏ ਆ ਵੀ ਉਧਰ ਵੀ ਨਹੀਂ ਸਰਦਾ ਹਨਾ ਸਿੱਟੇ ਬਿਨਾਂ, ਤੇ ਬਾਹਲੇ ਟੋਏ ਪੈ ਰਹੇ ਸੀਗੇ ਪਸ਼ੂਆਂ ਥੱਲੇ ਤੇ ਸਾਰਾ ਗਾਂਹ ਆ ਗਿਆ। ਇੰਨੀ ਕੁਛ ਹੀ ਨਾ ਦਿਸੇ ਮੰਮੀ ਹਨਾ, ਇੰਨੀ ਹਨੇਰੀ ਸੀ।
ਬਾਹਲੀ ਨੇਰੀ ਆਈ।
ਹੂੰ
ਰੇਤਾ ਚੜ ਗਿਆ ਨਾ।
ਤੇ ਰਾਤ ਸੀਗੀ ਜੀ ਪਾਣੀ ਦੀ ਵਾਰੀ, ਜਸ਼ਨ ਦੇ ਡੈਡੀ ਦਾ ਫੋਨ ਆਇਆ, ਕਹਿੰਦਾ ਲਾਹ ਲਓ, ਕਹਿੰਦਾ ਤੌਲੀਏ ਤੂਲੀਏ, ਕਹਿੰਦਾ ਸਾਂਭ ਲਓ ਸਮਾਨ, ਕਹਿੰਦਾ ਹਨੇਰੀ ਆ ਗਈ। ਫਿਰ ਸਵਾ ਕੁ ਗਿਆਰਾਂ ਵਜੇ ਫੋਨ ਕਰਿਆ ਸੀ, ਫਿਰ ਦਵਾ ਦਵ ਤੌਲੀਏ ਤੂਲੀਏ ਲਾਏ ਤੇ ਹਨੇਰੀ ਨੇ ਤਾਂ ਬੁਰਾ ਹਾਲ ਕਰਤਾ ਜੀ, ਬਾਹਲੀ ਹਨੇਰੀ ਸੀ। ਆਪਾਂ ਹਨੇਰੀ ਜੋਗ ਰਹੀ ਆ, ਮੀਂਹ ਨਹੀਂ ਪਾਉਂਦਾ ਰੱਬ ਮੰਮੀ, ਮੀਂਹ ਪਾ ਦੇ, ਰੇਤਾ ਹੀ ਸਿੱਟੀ ਜਾਂਦਾ, ਰੇਤਾ ਹੀ ਸਿੱਟੀ ਜਾਂਦਾ।
ਹੂੰ ਹੂੰ ਇਹ ਤਾਂ ਰੇਤਾ ਹੀ ਸੁੱਟੂਗਾ।
ਵੀ ਮਾੜਾ ਮੋਟਾ ਮੀਂਹ ਪਾ ਦੇ, ਰੇਤਾ ਦੱਬਿਆ ਜਾਵੇ, ਮਾੜੀ ਮੋਟੀ ਕੋਈ ਮੌਸਮ ਠੰਡਾ ਹੋ ਜੇ ਹਨਾ ਵੀ।
ਫਿਰ ਗਰਮੀ ਵੀ ਘਟ ਜੇ।
ਹੋਰ ਕੀ ਹੈ, ਹੁਣ ਤੜਕੇ ਤੜਕੇ ਐ ਮੁੜਕਾ ਆਈ ਜਾਂਦਾ, ਬੁਰਾ ਹਾਲ ਆ, ਪੁੱਛੋ ਹੀ ਨਾ।
ਤਾਂ ਰੇਤਾ ਪਿਆ ਉੱਤੇ।
ਹੂੰ
ਕੋਈ ਹਾਲ ਨਹੀਂ ਹੁੰਦਾ ਕਿਹੜੇ ਹਿਸਾਬ ਨਾਲ।
ਹੋਰ ਮੰਮੀ ਉਲਝੇ ਪਏ ਆ, ਕਹਿੰਦੇ ਕਿਹੜਾ ਕਿੱਧਰ ਇਕੱਠਾ ਕਰਾਂ, ਇੰਨਾ ਬੁਰਾ ਹਾਲ ਹੈ, ਬਾਹਲਾ ਲੱਗ ਗਿਆ, ਬੁਰਾ ਹਾਲ ਹੀ ਹੋ ਗਿਆ ਜੀ।
ਅੱਲਾ ਹੁੰਦਿਆਂ ਚ ਲੱਗ ਗਿਆ।
ਆਹ ਦੇਖੋ ਇੱਧਰ ਉਧਰੋਂ ਸਾਰੇ ਹਰਾ ਹਰਾ ਜਿਹੜੇ ਮਸ਼ੀਨ ਥੱਲੇ ਹਰਾ ਹੁੰਦਾ ਉਹ ਉਧਰ ਘਰੋਲੇ ਪਿਆ ਪਿਆ, ਉਹ ਉੱਡ ਉੱਡ ਕੇ ਆਹ ਮਗਰ ਆ ਗਿਆ, ਸਾਰੇ ਬੁੱਕਾਂ ਦੇ ਬੁੱਕ ਹੀ ਆਏ ਆ। ਚਲੋ ਜੀ ਮੈਂ ਲਾ ਲਾ ਪੋਚੇ, ਫਿਰ ਮਾੜੇ ਮਾੜੇ ਨਾਲ ਲੇਟ ਹੋ ਜਾਗੇ ਤੇ ਮਿਲਦੇ ਆ ਤੁਹਾਨੂੰ ਫੇਰ। ਤੇ ਕੱਲ ਮੈਂ ਕਿਹਾ ਜੀ ਵੀ ਸੂਟ ਦੱਸਿਓ ਮੇਰੇ, ਬਹੁਤ ਜਣਿਆਂ ਨੇ ਕਮੈਂਟ ਕਰਿਆ, ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਤੇ ਜਿੱਦੇ ਆਪਾਂ ਸੂਟਾਂ ਦੀ ਕਟਿੰਗ ਕਰੀ ਸੀ ਉੱਤੇ ਉਹਦੇ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਤੇ ਬਾਕੀ ਇੱਕ ਖੁਸ਼ਦੀਪ ਆ ਜਿਹੜਾ ਵੀਰਾ, ਉਹ ਕਹਿੰਦਾ ਵੀ ਤੁਸੀਂ ਆਪਦੇ ਵਿਆਹ ਦੀ ਵੀ ਪਿੱਕ ਦਿਖਾ ਦਿਓ। ਤੇ ਵੀਰੇ ਮੈਂ ਪਹਿਲਾਂ ਵੀ ਵੀਡੀਓ ਬਣਾਈ ਹੋਈ ਹੈ ਇਸ ਚੀਜ਼ ਤੇ, ਤੇ ਵੀ ਸਾਡੇ ਵਿਆਹ ਦੀ ਕੋਈ ਪਿੱਕ ਹੈ ਨਹੀਂ, ਬਸ ਇੱਕ ਨਾਰਮਲ ਜਿਹਾ ਵੀ ਚੁੰਨੀ ਚੜਾਵੇ ਵਰਗਾ ਕੰਮ ਸੀਗਾ, ਕੋਈ ਵੀ ਪਿੱਕ ਹੈ ਨਹੀਂ ਗੀ।
ਹੁਣ ਤਾਂ ਬਹੁਤ ਟਾਈਮ ਹੋ ਗਿਆ ਜੀ, ਗਿਆਰਾਂ ਬਾਰਾਂ ਸਾਲ ਹੋ ਗਏ, ਹੁਣ ਤਾਂ ਬਸ ਕੋਈ ਇਹ ਹੈ ਹੀ ਨਹੀਂ ਕਿ ਪਿੱਕ ਬੁੱਕ ਤਾਂ ਠੀਕ ਹੈ ਜੀ। ਤੇ ਬਾਕੀ ਤੁਸੀਂ ਹੁਣ ਬਲੌਗ ਜਿਹੜੇ ਆਪਾਂ ਬਣਾਉਣੇ ਆ ਇਹਨਾਂ ਨਾਲ ਬਣੇ ਰਿਹਾ ਕਰੋ ਜੀ, ਤੇ ਸਾਰੇ ਜਣੇ ਪੂਰੀ ਵੀਡੀਓ ਦੇਖਿਆ ਕਰੋ ਜੀ। ਤੇ ਬਸ ਆ ਜਿਹੜਾ ਹੁਣ ਦਾ ਲਾਈਫ ਸਟਾਈਲ ਆ ਸਾਡਾ ਇਹੀ ਦੇਖ ਲਿਆ ਕਰੋ ਜੀ, ਕਿਉਂਕਿ ਪੁਰਾਣੇ ਕੋਈ ਪਿੱਕ ਵੀਡੀਓ ਹੈ ਨਹੀਂ ਗੀ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ ਫੇਰ, ਮੈਂ ਲਾ ਲਾਂ ਪੋਚੇ, ਬਣੇ ਰਹੋ ਵੀਡੀਓ ਨਾਲ। ਲਓ ਜੀ, ਕੱਪੜੇ ਧੋਤੇ ਸਾਰੇ ਤੇ ਪੋਚੇ ਦਿੱਤੇ ਲਾ, ਪੋਚੇ ਵਾਲਾ ਕੰਮ ਨਿਮੇੜਤਾ ਤੇ ਟਾਈਮ ਹੋ ਗਿਆ ਜੀ ਅੱਠ ਦਾ। ਤੇ ਪਸ਼ੂ ਬਾਹਰ ਬੰਨ੍ਹਤੇ, ਪਾਣੀ ਧਾਣੀ ਪਿਆ ਕੇ, ਤੇ ਮੰਮੀ ਮਾਰੀ ਜਾਂਦੇ ਆ ਪਸ਼ੂਆਂ ਥੱਲੇ ਬੌਕਰ, ਤੇ ਮੈਂ ਬਸ ਆਟਾ ਗੁੰਨਦੀ ਆ। ਤੇ ਮੰਮੀ ਕੋਲ ਲੈ ਕੇ ਚੱਲਦੇ ਆ ਸੁਣ, ਉੱਤੇ ਆਉਂਦਾ ਸਾਰਾ ਹਨਾ। ਲਓ ਜੀ, ਮੰਮੀ ਮਾਰੀ ਜਾਂਦੇ ਬੌਕਰ,
ਬੜੀ ਗੰਦੀ ਪੀਪ ਆ ਇਹ ਰੇਤਾ।
ਪੀਕ ਜੀ ਆ ਬੱਲੀ ਹਨਾ।
ਹੋਰ ਹੀ ਆ, ਪਤਾ ਨਹੀਂ ਕੀ ਜਾ।
ਚਲੋ ਜੀ, ਮੰਮੀ ਮਾਰ ਰਹੇ ਆ ਬੌਕਰ, ਜਸ਼ਨ ਦੇ ਡੈਡੀ ਫੋੜਾ ਜਿਹਾ ਮਾਰੀ ਜਾਂਦੇ ਆ। ਉਹ ਪਸ਼ੂਆਂ ਦੇ ਫਿਰ ਜਾ ਉਹ ਨਾ ਬੌਕਰ ਨਾਲ ਲੋਟ ਨਹੀਂ ਆਉਂਦੇ, ਜ਼ਿਆਦਾ ਟੋਏ ਜੇ ਪਾਉਂਦੇ ਫਿਰ ਉਹਦੇ ਨਾਲ ਸਹੀ ਹੋ ਜਾਂਦਾ, ਫਿਰ ਛੇਤੀ ਬੌਕਰ ਵੱਜ ਜਾਂਦੀ ਹੈ। ਤੇ ਲਓ ਜੀ, ਕੱਪੜਿਆਂ ਵਾਲਾ ਕੰਮ ਨਿਮੇੜਤਾ ਆਪਾਂ ਸਾਰਾ ਏ ਟੂ ਜ਼ੈਡ। ਤੇ ਰੇਤਾ ਨਿਕਲਿਆ ਬਹੁਤ ਪੋਚੇ ਨਾਲ, ਬਹੁਤ ਹੀ ਜ਼ਿਆਦਾ ਬੁਰਾ ਹਾਲ ਸੀ ਅੱਜ ਤਾਂ। ਤੇ ਚਲੋ ਫਾਈਨਲੀ ਨਿਬੜ ਗਿਆ ਕੰਮ। ਹੁਣ ਮੈਂ ਗੁੰਨਦੀ ਆਟਾ ਜੀ ਮੈਂ, ਤੇ ਹੋ ਹੋ ਸਾਹ ਚੜ ਜਾਂਦਾ, ਗਰਮੀ ਬਾਹਲੀ ਹੈ ਜੀ, ਕੀ ਕਰੀਏ। ਤੇ ਅੱਜ ਜਾਵਾਂਗੇ ਜੀ ਵੋਟ ਪਾਉਣ। ਵੋਟ ਪਾਉਣਾ ਤਾਂ ਅਧਿਕਾਰ ਹੈ, ਵੋਟ ਪਾਉਣਾ ਆਪਕਾ ਅਧਿਕਾਰ ਹੈ। ਤੇ ਲਓ ਜੀ, ਅੱਜ ਪਾ ਕੇ ਆਵਾਂਗੇ ਵੋਟ ਆਪਾਂ। ਤੇ ਗੁੰਨ ਲਈਏ ਆਟਾ, ਫਿਰ ਮਿਲਦੇ ਆਂ। ਵੋਟਾਂ ਪਾਉਣ ਵਾਸਤੇ ਤਾਂ ਆਪ ਹੀ ਆ ਜਾਣਗੇ ਬਥੇਰਾ ਲੈ ਲੈ ਗੱਡੀਆਂ, ਆਖਣਗੇ ਸਾਡੀ ਪਾਰਟੀ ਨੂੰ ਪਾਓ, ਸਾਡੀ ਪਾਰਟੀ ਨੂੰ ਪਾਓ, ਤੇ ਮਗਰੋਂ ਕੋਈ ਬਾਤ ਨਹੀਂ ਪੁੱਛਦਾ। ਚਲੋ ਦੇਖਦੇ ਆਂ ਫਿਰ, ਇਹ ਵੀ ਜ਼ਰੂਰੀ ਹੈ ਵੋਟ ਪਾਉਣੀ ਵੀ। ਚਲੋ ਜੀ। ਲਓ ਜੀ, ਮੈਂ ਗੁੰਨਣ ਲੱਗ ਗਈ ਆਟਾ, ਤੇ ਉਹ ਤਾਂ ਹਵਾ ਚੱਲਦੀ ਹੈ ਮਾੜੀ ਮਾੜੀ, ਫੇਰ ਵੀ ਨਾ ਹੁਮਸ ਜੀ ਹੈ ਬੱਲੀ, ਗਰਮੀ ਵਾਲੀ, ਪੁੱਛੋ ਹੀ ਨਾ। ਤੇ ਤਾਂ ਉਹਦਾ ਮੰਮੀ ਆਦੀ ਪਕਾ ਲਈਏ, ਕਹਿੰਦੀ ਮੁੜ ਕੇ ਵੋਟ ਪਾਉਣ ਜਾਵਾਂਗੇ।
ਮੰਮੀ, ਮੈਂ ਕਿਤੇ ਵੋਟ ਪਾ ਸਕਦਾ?
ਤੂੰ ਜਦੋਂ ਅਠਾਰਾਂ ਸਾਲ ਦਾ ਹੋ ਗਿਆ ਫੇਰ ਉਦੋਂ ਤੇਰੀ ਉਹ ਬਣ ਜੂਗੀ I D, voter I D, ਫਿਰ ਤੂੰ ਵੋਟ ਪਾ ਸਕਦਾ। ਹੂੰ ਠੀਕ ਹੈ।
ਠੀਕ ਹੈ।
ਕਿਹਨੂੰ ਪਾਏਂਗੀ ਮੰਮੀ ਵੋਟ?
ਆਏ ਥੋੜੀ ਦੱਸਦੇ ਹੁੰਦੇ ਕਿਹਨੂੰ ਪਾਏਗੀ। ਆਏ ਨਹੀਂ ਦੱਸਦੇ ਹਮ ਕਿਸਕੋ ਪਾਏਂਗੇ। ਨੋ ਬੇਟਾ। ਲਓ ਜੀ, ਕੰਮ ਧੰਦਾ ਹੋ ਗਿਆ ਟੋਟਲ ਸਾਰਾ ਤੇ ਰੋਟੀ ਖਾ ਲਈ ਸਾਰਿਆਂ ਨੇ, ਭਾਂਡੇ ਭੁੰਡੇ ਚੱਕ ਤੇ ਤੇ ਮੈਂ ਧਰ ਲਈ ਜੀ ਚਾਹ। ਜਸ਼ਨ ਦੇ ਡੈਡੀ ਨੇ ਜਾਣਾ ਮੰਡੀ, ਬਾਣੀਆਂ ਨਾਲ ਹਿਸਾਬ ਕਰਨਾ, ਹਿਸਾਬ ਕਿਤਾਬ ਜਿਹਾ, ਤੇ ਕਹਿੰਦੇ ਚਾਹ ਬਣਾ ਦੇ ਛੇਤੀ ਛੇਤੀ, ਮੈਂ ਚਾਹ ਪੀ ਕੇ ਜਾਵਾਂ। ਮੈਂ ਕਿਹਾ ਉਦੋਂ ਨੂੰ ਆ ਜਾਓਗੇ, ਮੈਂ ਕਿਹਾ ਤੁਸੀਂ ਜਾ ਵੜੋ, ਕਿੰਨਾ ਕੁ ਤਾਂ ਅੱਧੇ ਵੀਹ ਮਿੰਟ ਆਉਣ, ਵੀਹ ਮਿੰਟ ਲੱਗਦੇ ਆ, ਵੀਹ ਮਿੰਟ ਆਉਣ ਦੇ ਜਾਣ ਦੇ। ਨਾ ਨਾ ਉਹਦਾ ਟਾਈਮ ਲੱਗ ਜੂਗਾ ਮਾੜਾ, ਹਜੇ ਦਸ ਵਜੇ ਚ ਦਸ ਮਿੰਟ ਪਏ ਆ, ਟਾਈਮ ਲੱਗ ਜੂ। ਕਹਿੰਦੇ ਮਾੜੇ ਮਾੜੇ ਨਾਲ ਚਾਹ ਨਹੀਂ ਛੱਡਣੀ, ਦੁਪਹਿਰਾ ਭਲਾ ਕਿੰਨਾ ਹੋ ਜੇ। ਲਓ ਜੀ, ਕੂਲਰ ਮੂਹਰੇ ਆ ਕੇ ਤਾਂ ਆਹਾ ਹਾ ਹਾ ਸਵਰਗ ਹੀ ਲੱਗਦਾ, ਸਵਰਗ ਗਰਮੀ 'ਚ ਤਾਂ। ਸ਼ਰੂ ਉਹ ਬੈਠਾ ਸੀ, ਓਏ ਸ਼ਰੂ, ਇਹ ਵੀ ਠੰਡੇ ਥਾਂ 'ਚ ਬੈਠਾ, ਪਾਣੀ ਲੱਗਿਆ, ਟੋਆ ਪੱਟੀ ਬੈਠਾ। ਲਓ ਜੀ, ਪਸ਼ੂ ਪਸ਼ੂ ਨਵਾ ਤੇ ਆਪਾਂ, ਤੇ ਬਸ ਮੈਂ ਚਾਹ ਚੂ ਕਰਕੇ ਨਹਾਉਣੇ ਆ, ਨਹਾ ਕੇ ਫਿਰ ਆ ਕੱਪੜੇ ਸੁੱਕ ਜਾਣਗੇ ਇੰਨੇ ਮਾੜੇ ਮੋਟੇ ਜਿਹੜੇ ਕਾਲਰ ਜੇ ਗਿੱਲੇ ਆ, ਫਿਰ ਇਹ ਸੁੱਕ ਇਹ ਲਾ ਲਾਂਗੇ, ਫੇਰ ਦੇਖਦੇ ਆ, ਫਿਰ ਪਾ ਕੇ ਆਵਾਂਗੇ ਆਪਾਂ ਵੋਟ। ਤੁਸੀਂ ਆਖੋਗੇ ਇਹਨੂੰ ਵੋਟ ਪਾਉਣ ਦਾ ਬਾਹਲਾ ਚਾਅ, ਵੋਟ ਤਾਂ ਪਾਉਣੀ ਚਾਹੀਦੀ ਹੈ। ਹੋਰ ਜੀ, ਨਾਲੇ ਦੇਖਾਂਗੇ ਜਿਹੜੇ ਸੂਟ ਲਿਆਂਦੇ ਆ, ਤੇ ਦੋ ਮੰਮੀ ਦੇ ਸੂਟ ਆ, ਉਹਨਾਂ ਨਾਲ ਚੁੰਨੀ ਡਾਈ ਕਰਾਉਣੀ ਆ। ਮੰਮੀ ਲਿਆਏ ਸੀਗੇ ਪਹਿਲਾਂ ਆਪਦੇ, ਤੇ ਮੇਰਾ ਇੱਕ ਸੂਟ ਨਹੀਂ ਕਰਾਉਂਗੀ, ਦੂਜੇ ਤਾਂ ਇੱਕ ਨਾਲ ਤਾਂ ਮੇਰੇ ਕੋਲ ਹੈਗੀ ਹੈ ਹਰੀ, ਤੇ ਇੱਕ ਨਾਲ ਸਰਦਈ ਜੀ ਨਾਲ ਕਰਾਉਂਗੀ ਜਿਹੜਾ ਛੇ ਸੌ ਦਾ ਆ, ਤੇ ਜਿਹੜਾ ਮੈਨੂੰ ਲੱਗਦਾ ਦੂਜਾ ਹੋਰ ਸਰਦਈ ਆ, ਉਹਦੇ ਨਾਲ ਵੀ ਉਹੀ ਚੱਲ ਜੂਗੀ। ਤੇ ਇੱਕ ਨਾਲ ਮੈਨੂੰ ਲੱਗਦਾ ਘਰੇ ਕੋਈ ਇੱਕ ਹੋਰ ਪਈ ਆ, ਉਹ ਮੈਚ ਹੋ ਜੂਗੀ। ਬਸ ਇੱਕੋ ਹੀ ਚੁੰਨੀ ਡਾਈ ਕਰਾਉਣੀ ਪਊਗੀ, ਮੰਮੀ ਦੋ ਕਰਾ ਕੇ ਲਿਆਉਣਗੇ। ਤੇ ਨਾਲੇ ਉਹ ਸੂਟ ਫੜ ਕੇ ਲਿਆਉਣਾ ਜੀ ਜਿਹੜਾ ਉਦੋਂ ਕਢਾਈ ਕਰਾਉਣ ਵਾਸਤੇ ਦਿੱਤਾ ਸੀਗਾ। ਕਿੰਨੇ ਮਹੀਨੇ ਹੋ ਗਏ, ਦੋ ਮਹੀਨੇ ਵਾਂਗੂ ਹੋ ਗਏ। ਆਖਣਗੇ ਕਹਿ ਕੇ ਉਹਨਾਂ ਨੂੰ ਕਿਹਾ ਸੀ ਚਾਰ ਪੰਜ ਦਿਨਾਂ ਦਾ, ਫਿਰ ਤੁਹਾਨੂੰ ਪਤਾ ਵਿਆਹ ਹੋ ਗਿਆ ਸੀਗਾ ਕੈਂਸਲ, ਤੇ ਉਹਨਾਂ ਨੇ ਗਾਂਹ ਕਰਤੀ ਸੀ ਵਿਆਹ ਦੀ ਡੇਟ। ਤੇ ਉਹ ਅੱਜ ਫੜ ਕੇ ਲਿਆਵਾਂਗੇ। ਘੋਲ ਹੋ ਜਾਂਦੀ ਹੈ ਬਸ, ਅੱਜ ਲਿਆਵਾਂਗੇ, ਸਵੇਰੇ ਲਿਆਵਾਂਗੇ। ਜੇ ਤਾਂ ਕਿਤੇ ਜਾਣਾ ਜਾਓ ਫਿਰ ਤਾਂ ਹੁੰਦਾ ਵੀ ਫੜਨਾ ਹੀ ਫੜਨਾ ਹਨਾ, ਫੜ ਕੇ ਲਿਆ ਕੇ ਪਾ ਕੇ ਜਾਣਾ ਆਪਾਂ। ਹੁਣ ਐਂ ਹੋ ਰਿਹਾ ਵੀ ਕਿਤੇ ਪਾਉਣਾ ਨਹੀਂ ਕਰਨਾ ਨਹੀਂ, ਤੇ ਤਾਂ ਕਰਕੇ ਬਸ ਉਹੀ ਘੋਲ ਜੀ ਕਰਕੇ ਹੁਣ ਅੱਜ ਮੰਮੀ ਐਸੀ ਕਹਿੰਦੇ ਫੜ ਲਿਆਵਾਂਗੇ। ਤੇ ਨਾਲੇ ਮੰਮੀ ਦੇ ਦੋ ਸੂਟ ਸਿਉਂਤੇ ਪਏ ਆ, ਮੰਮੀ ਉਹ ਲਿਆਉਣਗੇ ਫੜ ਕੇ। ਤੇ ਚਲੋ ਜੀ ਹੁਣ ਆਪਾਂ ਬਸ ਨਹਾ ਧੋ ਲਈਏ ਤੇ ਫੇਰ ਗਰਮੀ ਵਾਲੀ ਹੈ ਜੀ ਇੱਕ ਤਾਂ, ਕੀ ਕਰੀਏ। ਮੰਮੀ ਆਈ ਐ ਸੀ ਕਹਿੰਦੀ ਜੇ ਕੋਈ ਆਪਾਂ ਨੂੰ ਵੋਟ ਪਾਉਣ ਆ ਜਾਣਾ, ਆਪਾਂ ਨੂੰ ਗੱਡੀ ਤੇ ਲੈਣ ਆ ਗਿਆ, ਕਹਿੰਦੀ ਆਪਾਂ ਨੂੰ ਆਏ ਆ ਚੱਲ ਜਾਣਾ ਤਾਂ ਸੌਖਾ ਹੋ ਜਾਊਗਾ। ਤੇ ਆਉਂਦੇ ਹੁੰਦੇ ਆ ਜੀ ਆਏ ਵਾਰੀ ਗੱਡੀ ਤੇ ਲੈਣੀ, ਜਦੋਂ ਕੋਈ ਵੋਟ ਵੋਟ ਪਵਾਉਣੀ ਹੋਵੇ ਉਦੋਂ ਤਾਂ ਲੈਣ ਆਈ ਜਾਂਦੇ ਹੁੰਦੇ। ਤੇ ਕਹਿੰਦੀ ਫਿਰ ਆਪਾਂ ਉੱਥੇ ਵੀ ਆਪਣੇ ਬਾਜ਼ਾਰ 'ਚ ਉਤਰ ਜਾਂਗੇ, ਕਹਿੰਦੀ ਫਿਰ ਉੱਥੋਂ ਆਪਾਂ ਚੁੰਨੀ ਚਾਨੀ ਡਾਈ ਕਰਾ ਕੇ ਕਹਿੰਦੀ ਫਿਰ ਆਪਾਂ ਵੱਡੀ ਭੈਣ ਕੇ ਘਰੇ, ਰਮਨ ਕੇ ਘਰੇ, ਕਹਿੰਦੇ ਉੱਥੇ ਕਰ ਲਾਂਗੇ ਜੀ ਰੈਸਟ। ਫਿਰ ਇੱਥੇ ਜਸ਼ਨ ਦੇ ਡੈਡੀ ਜੀ ਬਾਣੀਆਂ ਨੂੰ ਹਿਸਾਬ ਸੂਬ ਕਰਕੇ ਆਏ ਆਉਂਦੇ ਫਿਰ ਇਹਨਾਂ ਨਾਲ ਚੜ੍ਹਿ ਆਵਾਂਗੇ, ਹਜੇ ਤਾਂ ਲੇਟ ਜਾਣਗੇ। ਤੇ ਲਓ ਜੀ ਆਪਣੀ ਚਾਹ ਉਬਲੀ ਤੇ ਮੈਂ ਪਾ ਲਾਂ ਦੁੱਧ। ਤੇ ਗਰਮੀ ਬਹੁਤ ਜ਼ਿਆਦਾ, ਜਾਣ ਨੂੰ ਜੀ ਤਾਂ ਕਰਦਾ ਨਹੀਂ, ਪਰ ਕਰੀਏ ਕੀ, ਸਰਦਾ ਵੀ ਨਹੀਂ। ਤੇ ਚਲੋ ਜੀ ਮਿਲਦੇ ਆ ਤੁਹਾਨੂੰ ਫੇਰ।
ਕੀ ਜਾਂਦੀ।
ਲਓ ਜੀ ਮੈਂ ਤੇ ਮੰਮੀ ਤਾਂ ਹੋ ਗਏ ਰੈਡੀ, ਡਿੱਕੀ ਜਾਂਦੇ ਆ ਤੇ ਆ ਜਾਣ ਤਾਂ ਪਾਏ ਅੱਗੇ ਵੋਟ। ਨਾਲੇ ਅਸੀਂ ਆਪਦੀਆਂ ਚੁੰਨੀਆਂ ਜਿਹੀਆਂ ਡਾਈ ਕਰਾ ਲਿਆ, ਅੱਗੇ ਦੁਪਹਿਰਾ ਕਰਤਾ ਉਹਨਾਂ ਨੇ ਤਾਂ। ਪਹਿਲਾਂ ਆਏ ਸੀ ਗੱਡੀ ਲੈ ਕੇ, ਉਦੋਂ ਮੈਂ ਮੰਮੀ ਕਹਿੰਦਾ ਨਹਾਤੇ ਨਹੀਂ ਸੀ, ਮੰਮੀ ਕਹਿੰਦੇ ਰਾਤ ਦੀ ਹਨੇਰੀ ਦਾ ਉੱਤੇ ਮਿੱਟਾਂ ਐ ਤਾਂ ਨਹੀਂ ਜਾਣਾ ਹੁਣ। ਤੇ ਲਓ ਜੀ ਹੁਣ ਡਿੱਕੀ ਜਾਂਦੇ ਆ, ਜਾਣ ਤਾਂ ਵੋਟ ਪਾਏ ਅੱਗੇ ਕਿ ਨਹੀਂ ਮੰਮੀ?
ਹੋਰ ਸਾਰਾ ਦੁਪਹਿਰਾ ਮੱਚਣਾ ਹੋ ਗਿਆ।
ਸੌਣ ਦਾ ਟਾਈਮ ਹੋ ਗਿਆ ਆਪਣਾ ਤਾਂ ਬਾਸੀਆਂ ਲੱਗ ਗਈਆਂ।
ਹੋਰ
ਚਲੋ ਜੀ ਡਿੱਕੀ ਜਾਂਦੇ ਆ ਜਾਣ ਤਾਂ ਫਿਰ ਵੋਟ ਪਾਏ ਅੱਗੇ।
ਨਹੀਂ, ਸਾਰਾ ਦੁਪਹਿਰਾ ਮੱਚਾਂਗੇ।
ਹੋਰ ਡਰ ਲੱਗਦਾ ਨਾ ਜਾਣ ਤੋਂ।
ਜੀ ਨਹੀਂ ਕਰਦਾ ਘਰੋਂ ਜਾਣ ਨੂੰ ਜਾਵਾਂਗੇ।
ਹੋਰ ਲਓ ਜੀ ਆਹ ਸੂਟ ਹੈ ਜਿਹਤੇ ਕਢਾਈ ਕਰਵਾਈ ਸੀ। ਹਵਾ ਇੱਧਰ ਆ ਜਾਓ, ਬਾਹਰ ਆ ਜਾ ਨਿੱਕੀ, ਇੱਧਰ ਆ ਜਾ। ਦੇਖੋ ਦੇਖੋ ਬਾਜੂ ਤੇ ਸਲਵਾਰ ਦਿਖਾਵਾਂ। ਦੇਖੋ ਜੀ ਆਈ ਸਲਵਾਰ ਤੇ ਕਢਾਈ ਹੈ। ਸੂਟ ਤਾਂ ਬਣ ਗਿਆ ਜੀ, ਬਹੁਤ ਸੋਹਣਾ ਬਣ ਗਿਆ, ਬਹੁਤ ਘੈਂਟ। ਚਲੋ ਜੀ ਇੱਕ ਸੂਟ ਹੋਰ ਬਣ ਗਿਆ, ਆ ਜਾ। ਲਓ ਜੀ ਆ ਲਿਆਂਦੀਆਂ ਮੈਂ ਲੈਸਾਂ। ਆ ਤਾਂ ਉਹਦੇ ਨਾਲ ਹੈ ਜਿਹੜਾ ਗਾਜਰੀ ਜਿਹੇ ਰੰਗ ਦਾ ਸੂਟ ਹੈ, ਆ ਸਰਦਈ ਨਾਲ, ਤੇ ਆ ਹਰੇ ਦੇ ਵਿੱਚ ਹੈ ਜਿਹੜਾ ਕਰੀਮ ਕਲਰ ਦਾ ਰੰਗ ਉਹਦੇ ਨਾਲ, ਤੇ ਰੀਲਾਂ, ਬੁਕਰਮ, ਤੇ ਬਸ ਹੁਣ ਮਾੜੀ ਮੋਟੀ ਠੰਡ ਹੋਣ ਦੋ, ਫੇਰ ਕਰਦੇ ਆ ਇਹਨਾਂ ਨੂੰ। ਗੁੰਝਲਾਂ ਨਾ ਪਾ ਦੀ, ਇਹਨਾਂ ਨੂੰ ਸਿਆਵਾਂਗੇ ਜੀ। ਤੇ ਸਾਰੇ ਜਣੇ ਦੱਸਿਓ ਮੇਰਾ ਆਹ ਸੂਟ ਵੀ ਘੈਂਟ ਬਣ ਗਿਆ ਨਾ, ਕਿੱਡੀ ਸੋਹਣੀ ਕਢਾਈ ਕਰੀ ਆ। ਸਾਢੇ ਛੇ ਸੌ ਰੁਪਿਆ ਲਿਆ ਜੀ, ਸਾਢੇ ਛੇ ਸੌ ਰੁਪਈਏ ਚ। ਤੇ ਸੂਟ ਐ ਨਾ ਪੁੱਤ ਖੋਲ ਨਾ, ਐਂ ਕਾਹਤੋਂ ਕਰਦੀ ਆ?
ਥੱਲੇ ਆਇਆ ਤਾਂ ਰੇ ਅੱਡ ਅੱਡ
ਅੱਡ ਅੱਡ ਧਰੇ ਹੈ। ਲਓ ਜੀ, ਆਪਾਂ ਬਸ ਹੁਣ ਕਰ ਲਈ ਰੈਸਟ ਤੇ ਕਰਦੇ ਆ ਘਰ ਦੀ ਤਿਆਰੀ। ਤੇ ਵੋਟ ਆਪਾਂ ਪਾਇਆ ਜੀ। ਲਓ ਜੀ, ਵੋਟ ਪਾਇਆ ਏ ਆਪਾਂ ਤੇ ਹੁਣ ਜਾਂਦੇ ਆ ਘਰ ਨੂੰ, ਕਰਦੇ ਆ ਤਿਆਰੀ। ਭੈਣ ਕੋਲੇ ਬੈਠੇ ਆ, ਇੱਧਰ ਬੈਠੀ ਭੈਣ, ਬਾਹਰੋਂ ਚਾਨਣ ਪੈਂਦਾ।
ਐ ਜਗਨ ਜਗਨ
ਪ੍ਰੀਤੋ ਖੜੀ ਹੋ ਜਾ ਭੈਣ ਜੀ। ਪ੍ਰੀਤ
ਆ ਦੇਖ, ਹੁਣ ਮੰਮੀ ਦੀ ਚਾਹ ਨਹੀਂ ਦੀ ਹੋਈ।
ਕੁਲਫੀ ਕੁਲਫੀ ਵਾਲਾ ਆਇਆ,
ਕਿੱਥੇ ਜਾ ਮਾਸੀ ਪੈਸੇ ਹਾਂ, ਤੂੰ ਇਦਾਂ
ਕੁਲਫੀ ਕੁਲਫੀ ਵਾਲਾ ਕਰੀ ਜਾਂਦਾ ਪਾਪੂ ਪਾਪੂ ਪਾਪੂ।
ਆਇਆ ਨਹੀਂ, ਮਾਸੀ ਦੇ ਅੰਗਾ ਬੋਲੀ ਨਹੀਂ ਹੈ।
ਚਲੋ ਜੀ, ਕਰ ਲਈਏ ਸੂਟ। ਮੈਨੂੰ ਤਾਂ ਬੜਾ ਹੀ ਸੋਹਣਾ ਲੱਗੀ ਜਾਂਦਾ ਸੂਟ।
ਉਹਨੇ ਪਾ ਕੇ ਵਾਲੀ।
ਬਸ ਇਹਨੂੰ ਜਾ ਕੇ ਸੈਟਿੰਗ ਕਰੂੰਗੀ, ਤਰਪਾਈ ਤਰਪੂਈ ਕਰੂੰਗੀ, ਜਿਹੜਾ ਢੇੜਿਆ ਉਹਦੀ ਸਿਉਣਾ ਸੁਣਾ ਮਾਰੂੰਗੀ।
ਹਾਂ, ਸਹੀ।
ਬਹੁਤ ਘੈਂਟ ਬਣ ਗਿਆ, ਦੇਖੋ। ਹਾਏ ਮੇਰਾ ਸੂਟ, ਹੁਣ ਕੋਈ ਪਾਉਣ ਦਾ ਟਾਈਮ ਨਹੀਂ ਆਉਣਾ ਕੋਈ ਹੁਣ ਕੋਈ ਨਾ।
ਜਿੱਥੇ ਪੂਰੀ ਗਰਮੀ ਹੋਈ ਉੱਥੇ ਪਾ ਲਈ।
ਗਰਮੀ 'ਚ ਤਾਂ ਨਹੀਂ ਬਣਾ ਭੈੜਾ ਲੱਗੂਗਾ ਕਾਲਾ ਤਾਂ ਗਰਮੀ 'ਚ।
ਆ ਐਵੇਂ ਲੱਗਦਾ ਪਾਈ ਫਿਰਦੀ ਤਾਂ ਮੈਨੂੰ ਐਂ ਨਹੀਂ।
ਹੂੰ ਚਲੋ, ਜਿੱਦੇ ਚੁੰਨੀ ਚਾਨੀ ਡਾਈ ਕਰਾ ਕੇ ਰੱਖ ਲੈਂਦੇ ਆਪਾਂ, ਜਿੱਦੇ ਕੋਈ ਪ੍ਰੋਗਰਾਮ ਹੋਇਆ ਉੱਦੇ ਪਾ ਲਾਂਗੇ। ਚਲੋ ਜੀ, ਮਿਲਦੇ ਆ ਫੇਰ। ਲਓ ਜੀ, ਭੈਣ ਕੇ ਹੈਗੀ ਆ ਅੰਗੂਰਾਂ ਦੀ ਬੇਲ ਤੇ ਅੰਗੂਰ ਦੇਖੋ ਕਿੰਨੇ ਗੁੱਛੇ ਲੱਗੇ ਪਏ ਆ, ਕਿੱਡੇ ਕਿੱਡੇ ਗੁੱਛੇ ਲੱਗੇ ਪਏ ਆ। ਇਹ ਛੱਤ ਤੇ ਆਹ ਦੇਖੋ, ਭਰੀ ਪਈ ਆ ਬੇਲ। ਦੇਖੋ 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 ਦੇਖੋ, ਅੰਗੂਰ ਖਾ ਲਓ ਜੀ ਜਿਹਨੇ ਖਾਣੇ ਆ, ਆਪਾਂ ਤਾਂ ਖਾਣ ਲੱਗੇ ਆ। ਖਾਂਦੀ ਨੀ। ਲਓ ਜੀ, ਮੰਮੀ ਚੀਰੀ ਜਾਂਦੇ ਆ ਸਬਜ਼ੀ ਤੇ ਅੱਜ ਬਣਾਵਾਂਗੇ ਭਿੰਡੋ ਭਿੰਡੀਆਂ। ਤੇ ਮੈਂ ਪਸ਼ੂ ਪਸ਼ੂ ਨਵਾ ਕੇ ਆਈ ਹਾਂ ਹੁਣ। ਤੇ ਅੱਜ ਸੰਨੀ ਸੁੰਦਾ ਮੈਂ ਰਲਾਤੀ ਤੇ ਹਰਾ ਜਸ਼ਨ ਰੈਡੀ ਨੇ ਸੁਬਾਹ ਵੱਢਿਆ ਨਹੀਂ ਤੇ ਹੁਣ ਵੱਢੀ ਜਾਂਦੇ ਆ। ਤੇ ਟਾਈਮ ਨੀਰਾ ਪੌਦੇ ਕਰਦੇ ਸਾਢੇ ਪੰਜ ਹੋ ਜਾਣਗੇ। ਤੇ ਚਲੋ ਜੀ, ਆਪਾਂ ਪਾ ਲਈਏ ਉਹਨੇ ਕੈਂਪਰ 'ਚ ਬਰਫ਼। ਇਹ ਤਾਂ ਬਾਹਲਾ ਤੱਤਾ ਆਉਂਦਾ, ਜਾਂ ਤਾਂ ਬਾਹਰੋਂ ਭਰ ਕੇ ਲਿਆਵਾਂ ਨਾ, ਡੱਗੀ ਚੋਂ ਭਰ ਲਿਆਉਣੇ। ਫਰਿੱਜ ਬੰਦ ਕਰੀਏ।
ਅੱਜ ਨਾ ਦਿਨੇ ਪਤਾ ਨਹੀਂ ਕੀ ਗੱਲ ਹੋ ਗਈ ਫਰਿੱਜ ਦਾ, ਪਤਾ ਨਹੀਂ ਤਾਂ ਤਾਰ ਤੂਰ ਹੱਲ ਗਈ, ਪਤਾ ਨਹੀਂ ਤਾਂ ਚੱਲਿਆ ਨਹੀਂ ਫਰਿੱਜ ਜਸ਼ਨ ਦੇ ਰੈਡੀ ਆ। ਤੇ ਚਲੋ ਜੀ, ਮੈਂ ਬਰਫ਼ ਬੁਰਫ ਪਾ ਲਾਂ, ਫੇਰ ਹੀ ਮਿਲਦੇ ਆ ਤੁਹਾਨੂੰ। ਦਿਨੇ ਚੱਲਿਆ ਨਹੀਂ ਜਸ਼ਨ ਦੇ ਰੈਡੀ ਆ, ਜਦੋਂ ਮੈਂ ਪਾਣੀ ਪੀਣ ਵਾਸਤੇ ਖੋਲ੍ਹਿਆ ਕਹਿੰਦੇ ਤੇ ਫਰਿੱਜ ਤਾਂ ਕਹਿੰਦੇ ਲਾਈਟ ਨਾ ਜਗੀ ਇਹਦੀ। ਫਿਰ ਜਦੋਂ ਤਾਰ ਜੀ ਹਿਲਾਈ ਤੇ ਫਿਰ ਹੁਣ ਪਾਣੀ ਗਰਮ ਹੋਇਆ, ਗਰਮ ਨਹੀਂ ਠੰਡਾ ਹੋਇਆ ਮਾੜਾ ਮੋਟਾ, ਉਹ ਵੀ ਬਰਫ਼ ਅੱਧੇ ਅੱਧੇ ਡੋਂਗੇ ਜੰਮੇ। ਚਲੋ ਜੀ, ਪਾ ਲਈਏ ਬਰਫ਼। ਲੋ ਜੀ, ਇੱਕ ਦੀ ਧਾਰ ਲਿਆਈ ਮੈਂ ਕੱਢ ਤੇ ਮੰਮੀ ਗਏ ਇੱਕ ਦੀ ਧਾਰ ਕੱਢਣ, ਤੇ ਇੱਧਰ ਆਪਣੀ ਬਣ ਰਹੀ ਹੈ ਸਬਜ਼ੀ ਭਿੰਡੀ। ਭਿੰਡੀ ਖਾ ਲਓ ਜੀ। ਬਸ ਜੀ, ਲਗਭਗ ਬਣੀ ਪਈ ਹੈ, ਸਮਾਨ ਪਾਉਣ ਵਾਲਾ। ਸਬਜ਼ੀ ਆਪਣੀ ਹੋ ਗਈ ਹੈ ਰੈਡੀ। ਮਾੜਾ ਜਿਹਾ ਸਮਾਨ ਜਿਹਾ ਪਾਇਆ, ਸੇਕ ਜਿਹਾ ਲੱਗ ਜਾ। ਗਰਮੀ ਬਹੁਤ ਜ਼ਿਆਦਾ ਹੈ ਜੀ, ਚੁੱਲ੍ਹੇ ਪੂਰੇ ਬੈਠਣਾ ਤਾਂ ਇੱਕ ਆਏ ਹੁੰਦਾ ਸਜ਼ਾ ਹੁਣ ਦਿੱਤੀ ਹੁੰਦੀ ਨਾ ਜਿਵੇਂ ਸਜ਼ਾ ਹੋਵੇ ਚੁੱਲ੍ਹੇ ਪੂਰੇ ਬੈਠਣਾ, ਇੰਨਾ ਔਖਾ ਲੱਗਦਾ। ਤਾਂ ਕਰੀਏ ਕੀ, ਸਰਦਾ ਨਹੀਂ, ਸਰਦਾ ਨਹੀਂ। ਚਲੋ ਜੀ, ਲਾ ਦਾ ਮੈਂ ਸਬਜ਼ੀ ਤੇ ਦੁੱਧ ਧਰ ਲਈਏ ਗਰਮ ਆਪਾਂ। ਲਓ ਜੀ, ਦੁੱਧ ਬਾਅਦ ਆਪਾਂ ਦਿੱਤਾ ਸਾਂਭ ਕਰਤੀ ਸਾਂਭਾ ਸਮਾਈ, ਬਸ ਦੁੱਧ ਗਰਮ ਹੋ ਗਿਆ, ਇਹਨੂੰ ਬਸ ਪੁਣਨਾ। ਤੇ ਇੱਧਰ ਮੈਂ ਆਟਾ ਲਿਆਈ ਛਾਣ, ਬਸ ਗੁੰਨਦੇ ਆਟਾ। ਤੇ ਟਾਈਮ ਹੋ ਗਿਆ ਜੀ ਸੱਤ ਵੱਜਣ ਵਾਲੇ ਆ, ਸੱਤ ਵੱਜਣ ਦੇ ਵਿੱਚ ਪੰਦਰਾਂ ਕੁ ਮਿੰਟ ਰਹਿ ਗਏ। ਤੇ ਮੰਮੀ ਪਿਆਈ ਜਾਂਦੇ ਆ ਜੀ ਪਸ਼ੂਆਂ ਨੂੰ ਪਾਣੀ। ਹਵਾ ਤਾਂ ਮੰਮੀ ਠੰਡੀ ਆ ਨਾ?
ਕਾਇਆ ਮੁੱਕਾ ਆਇਆ।
ਹੂੰ ਪਤਾ ਨਹੀਂ ਮੁੜਕਾ ਆਇਆ ਤਾਂ ਲੱਗਦਾ ਠੰਡੀ ਠੰਡੀ ਹਵਾ ਹੈ।
ਤਾਂ ਲੱਗ ਮੁੱਕਾ ਆਇਆ।
ਲੋ ਜੀ, ਮੰਮੀ ਪਿਆਈ ਜਾਂਦੇ ਪਸ਼ੂਆਂ ਨੂੰ ਪਾਣੀ। ਤੜਕੇ ਘੱਟ ਪੀਤਾ ਹੋਊਗਾ, ਹੁਣ ਪੀਂਦੀ ਤਾਂ ਹੀ ਤਾਂ।
ਸਾਢੇ ਛੇ ਤਾਂ ਮੈਨੂੰ ਹੋ ਗਏ ਹੁਣ ਤਾਂ ਹੋਏ ਨੀ।
ਹੋ ਗਏ ਸੱਤ ਵਜੇ। ਕੀ ਆ? ਹਾਂ, ਕਿਵੇਂ?
ਇਹਦਾ ਵਾਲੀ ਸਾਹਮਣੇ ਆਇਆ ਉਦੋਂ ਮੈਂ ਚੁੰਨੀ ਲੈ ਕੇ ਵਗਦੀ ਜਦੋਂ ਆਪਾਂ ਵੋਟਾਂ ਪਾਉਣ ਜਾਣਾ ਸੀ ਉਦੋਂ ਪਹਿਲਾਂ ਹੈ ਤੇ ਮੈਨੂੰ ਭੌਂਕੇ।
ਹੂੰ ਹੂੰ ਵੀ ਕੌਣ ਆ ਨਵੀਂ ਜੀ ਚੁੰਨੀ ਲੈ ਕੇ ਆਦੀ ਹੋਊਗੀ ਆ, ਮੈਨੂੰ ਭੌਂਕਦੇ ਆ ਨਾ।
ਆਹੋ,
ਚਲੋ ਹੂੰ ਘਰਦਿਆਂ ਨੂੰ ਭੌਂਕੀ ਜਾਣਾ, ਤੁਸੀਂ ਤਾਂ ਕੱਲ ਨੂੰ ਆਖੋਗੇ ਘਰੋਂ ਵਗ ਜਾਓ।
ਕਰਦੇ ਨੂੰ ਲੈ ਨਾਲੇ ਰੋਟੀਆਂ ਖਾਣੇ,
ਚਲੋ
ਨਾਲੇ ਉਹ ਵੀ ਪੁੱਛਰ ਦਾ ਡੱਬਾ ਜਿਹਾ।
ਉਹਨਾਂ ਨੂੰ ਆਏ ਆ ਵੀ ਉਹ ਦੁੱਧ ਨਹੀਂ ਪਾਉਂਦੀ ਹੁੰਦੀ। ਦੇਖੀ ਮੰਮੀ, ਹਜੇ ਮੈਂ ਪੁਣਾ ਬਣਾਈ ਤਾਂ ਕਰ ਲਾਂ, ਫੇਰ ਪਾਉਂਗੀ। ਕੀ ਆ?
ਵੇ ਅੱਛਾ ਨਾ ਕਰਦਾ ਤਾਂ।
ਚਲੋ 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 ਚਲੋ, ਹਜੇ ਠਹਿਰ ਕੇ ਪਾਉਂਗੀ, ਆਟਾ ਗੁੰਨ ਲਾਂ ਮੈਂ। ਲੋ ਜੀ, ਮੰਮੀ ਪਿਆਈ ਜਾਂਦੇ ਪਾਣੀ ਧਾਣੀ ਪਸ਼ੂਆਂ ਨੂੰ। ਹਾਂ, ਮਗਰ ਆਉਂਦਾ। ਚਲੋ ਜੀ, ਮੈਂ ਗੁੰਨ ਲਾ ਆਟਾ ਤੇ ਬਸ ਕੰਮ ਧੰਦਾ ਹੋ ਗਿਆ ਆਪਣਾ, ਬਸ ਰੋਟੀ ਰਹਿ ਗਈ ਬਣਾਉਣ ਵਾਲੀ ਤੇ ਫਿਰ ਨਹਾ ਨੂਹ ਕੇ ਫਿਰ ਰੋਟੀ ਖਾਵਾਂਗੇ। ਤੇ ਚਲੋ ਜੀ, ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। ਮਿਲਦੇ ਆਪਾਂ ਕੱਲ ਨੂੰ ਨਵੇਂ ਵਲੌਗ ਦੇ ਨਾਲ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ। ਸਾਰੇ ਜਿੰਨੇ ਵੀ ਵਿਊਅਰਸ ਹੈਗੇ ਆ, ਸਾਰੇ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰਿਆ ਕਰੋ ਤਾਂ ਕਿ ਆਪਣੇ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਹੋ ਜਾਣ। ਤੇ ਇੱਕ ਵੀਡੀਓ ਨੂੰ ਸਾਰੇ ਜਣੇ ਪੂਰਾ ਦੇਖਿਆ ਕਰੋ ਤਾਂ ਕਿ ਆਪਣਾ ਵਾਚ ਟਾਈਮ ਹੋ ਜੇ ਜੀ ਪੂਰਾ। ਤੇ ਚਲੋ ਜੀ, ਮਿਲਦੇ ਆਪਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ ਤੇ ਹੱਸਦੇ ਰਹੋ, ਬਸਦੇ ਰਹੋ ਜੀ, ਸਾਡੀਆਂ ਵੀਡੀਓ ਇਸੇ ਤਰ੍ਹਾਂ ਦੇਖਦੇ ਰਹੋ ਜੀ। Bye bye.